ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ, ਸਰਪੰਚ ਪਿੰਡ ਕੋਹਾਲੀ। ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਾ ਬੰਦ ਕਰਨ ਵਾਲੀ ਮੁਹਿੰਮ ਚਲਾਈ ਸੀ, ਉਹਦੇ ਤਹਿਤ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਬੰਦ ਕਰਾਉਣ ਲਈ ਨੌਜਵਾਨਾਂ ਨੂੰ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਅਪੀਲ ਕੀਤੀ, ਪਰ ਉਹਦੇ ਤਹਿਤ ਸਾਡੇ ਨਾਲ ਰੰਜਿਸ਼ ਰੱਖਦੇ ਹੋਏ ਕੁਝ ਬੰਦਿਆਂ ਨੇ ਸਾਡੇ 'ਤੇ ਹਮਲੇ ਕੀਤੇ, ਸਾਡੇ ਨਾਲ ਗਾਲੀ ਗਲੋਚ ਕੀਤਾ। ਮੇਰੇ ਨਾਲ ਜਿਹੜੇ ਮੇਰੇ ਸਾਥੀ ਹੁੰਦੇ ਆ ਦੋ ਚਾਰ, ਉਹਨਾਂ 'ਤੇ ਮਤਲਬ ਹਮਲੇ ਕੀਤੇ, ਉਹਨਾਂ ਨਾਲ ਗਾਲੀ ਗਲੋਚ ਕੀਤਾ। ਉਹਦੇ ਤਹਿਤ ਵੀ ਇਹ ਜੇ ਸਰਪੰਚ ਸਾਨੂੰ ਨਸ਼ੇ ਨਸ਼ੇ ਵੇਚਣ ਤੋਂ ਰੋਕਦਾ ਵਾ ਤੇ ਆਪਾਂ ਸਰਪੰਚ ਨੂੰ ਮਤਲਬ ਸੁਧਾਰਾਂਗੇ ਕਿ ਆਪਾਂ ਨੂੰ ਸਰਪੰਚ ਨੂੰ ਮੂਧਰੇ ਮੂੰਹ ਪਾਵਾਂਗੇ ਵੀ ਇੱਥੇ ਆਪਾਂ ਪਰਚਾ ਕਰਵਾਵਾਂਗੇ, ਝੂਠੇ ਨਜਾਇਜ਼ ਮੇਰੇ 'ਤੇ ਛੱਬੀਆਂ ਬਣਾ ਕੇ ਪਰਚੇ ਕਰਵਾਏ ਜਾ ਰਹੇ ਆ। ਇਹ ਚਾਹੁੰਦੇ ਆ ਕਿ ਮਤਲਬ ਆਪਾਂ ਇੱਥੇ ਪਰਚਾ ਕਰਵਾ ਕੇ ਸ਼ਰੇਆਮ ਜਿਹੜਾ ਵਾ ਪਿੰਡ ਦੇ ਵਿੱਚ ਨਸ਼ਾ ਵੇਚੀਏ, ਪਰ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ।
ਕਿਹੜੇ ਬੰਦੇ ਆ?
ਜੇ ਸਾਡੇ ਪਿੰਡ ਦੇ ਕੁਝ ਜਿਹੜੇ ਆ ਬੱਬਲ ਤਰਨਾੜ ਬੰਦੇ ਨੇ, ਇੱਕ ਅਭੀ ਆ ਮੁੰਡਾ, ਅਭੀ ਅਭੀਜੋਤ ਅਭੀ ਅਭਿਸ਼ੇਕ ਆ ਉਹਦਾ ਨਾਂ, ਇੱਕ ਜੋਬਨਪ੍ਰੀਤ ਸਿੰਘ ਆ, ਹੋਰ ਜਿਹੜੇ ਉਹਨਾਂ ਦੀ ਪਾਰਟੀ ਦੇ ਨਾਲ ਸਾਰੇ ਸੰਬੰਧ ਰੱਖਦੇ ਜਿਹੜਾ ਨਸ਼ਾ ਵੇਚਦੇ ਆ।
ਕਿਹੜੇ ਕਿਹੜੇ ਬੰਦੇ ਸੀ ਤੇ ਕੀ ਕੀ ਨਾਂ ਆ?
ਇਹ ਜਿਹੜੇ ਵੱਡੇ ਤਸਕਰ ਆ, ਇਹ ਮਤਲਬ ਸਾਨੂੰ ਚਾਹੁੰਦੇ ਦਬਾਉਣਾ।
ਇਹ ਕਿੰਨੇ ਕੁ ਇਹ ਕਿੰਨੇ ਕੁ ਚਿਰਾਂ ਤੋਂ ਨਸ਼ਿਆਂ ਦਾ ਕਾਰੋਬਾਰ ਕਰ ਰਹੇ ਸੀ? ਤੁਸੀਂ ਕਦੋਂ ਦੀ ਡੱਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਹੈ?
ਵੇਖੋ ਜੀ, ਇਹ ਬੜੇ ਚਿਰ ਤੋਂ ਕਾਰੋਬਾਰ ਕਰਦੇ ਆ ਨਸ਼ੇ ਵੇਚਣ ਦਾ। ਪਹਿਲਾਂ ਇਹ ਨਸ਼ੇ ਵੇਚਦੇ ਸੀ, ਜਦੋਂ ਦੀ ਮਤਲਬ ਆਪਾਂ ਸੱਤਾ ਦੇ ਵਿੱਚ ਆਏ ਆ, ਮੈਂ ਸਰਪੰਚ ਬਣਿਆ, ਮੈਂ ਇਹਨਾਂ ਨੂੰ ਆਉਂਦਿਆਂ ਅਪੀਲ ਕੀਤੀ ਆ ਕਿ ਤੁਸੀਂ ਨਸ਼ਾ ਵੇਚਣਾ ਬੰਦ ਕਰ ਦਿਓ, ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚਣ ਦਊਂਗਾ। ਪਰ ਇਹਨਾਂ ਨੇ ਉਹਨੂੰ ਰੰਜਿਸ਼ ਨੂੰ ਰੱਖਦਿਆਂ ਆ ਕਈ ਵਾਰ ਸਾਡੇ ਨਾਲ ਗਾਲੀ ਗਲੋਚ ਕੀਤਾ, ਕਈ ਵਾਰ ਸਾਡੇ 'ਤੇ ਹਮਲੇ ਕੀਤੇ। ਪਰ ਕੱਲ੍ਹ ਇਹਨਾਂ ਨੇ ਸਾਨੂੰ ਰਣਜੀਤ ਐਵੀਨਿਊ, ਆਪਾਂ ਸਾਡਾ ਇੱਕ ਸਾਥੀ ਬਿਮਾਰ ਸੀ, ਉਹਦਾ ਮਤਲਬ ਆਪਰੇਟ ਹੋਇਆ ਸੀ, ਆਪਾਂ ਉਹਦਾ ਪਤਾ ਲੈਣ ਗਏ। ਉਹ ਤੋਂ ਬਾਅਦ ਅਸੀਂ ਰਣਜੀਤ ਐਵੀਨਿਊ ਪ੍ਰਸ਼ਾਦਾ ਛਕਣ ਡੇ ਹਾਂ। ਪ੍ਰਸ਼ਾਦਾ ਛਕਦਿਆਂ ਇਹਨਾਂ ਵੇਖਿਆ ਕਿ ਸਰਪੰਚ ਹੁਣੀ ਮੇਰੇ ਸਾਥੀ ਨਾਲ ਖਲੋਤੇ ਨੇ। ਇਹ ਉਸੇ ਵੇਲੇ ਗੱਡੀ ਤੋਂ ਉਤਰੇ, ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਕਹਿੰਦੇ ਕਿ ਤੂੰ ਵੱਡਾ ਨਸ਼ੇ ਬੰਦ ਕਰਾਊ ਆਇਆ ਵਾ, ਅਸੀਂ ਨਸ਼ੇ ਵੇਚਾਂਗੇ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ। ਉਹਦੇ ਤਹਿਤ ਸਾਡੇ ਨਾਲ ਧਫਾ ਮੁੱਕੀ ਹੋ ਗਏ। ਉੱਥੇ ਮੌਕੇ 'ਤੇ ਰਣਜੀਤ ਐਵੀਨਿਊ ਦੇ ਐਸ ਐਚ ਓ ਸਾਹਿਬ ਆਏ, ਇਹ ਆਪਦੀ ਗੱਡੀ 'ਚ ਬਹਿ ਕੇ ਸਵਾਰ ਹੋ ਕੇ ਗੱਡੀ ਭਜਾ ਕੇ ਚਲਾ- ਚਲੇ ਗਏ। ਉਹ ਤੋਂ ਬਾਅਦ ਅਸੀਂ ਐਸ ਐਸ ਐਚ ਓ ਸਾਹਿਬ ਨੂੰ ਅਪੀਲ ਕੀਤੀ ਕਿ ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ, ਅਸੀਂ ਇਹਨਾਂ ਨੂੰ ਕਿਹਾ ਵੀ ਨਸ਼ੇ ਬੰਦ ਕਰੋ, ਉਹਦੇ ਤਹਿਤ ਇਹ ਤਾਂ ਸਾਡੇ 'ਤੇ ਹਮਲਾ ਕੀਤਾ। ਐਸ ਐਚ ਓ ਸਾਹਿਬ ਨੇ ਚਲੋ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਬਚਾਅ ਹੋ ਗਿਆ। ਆਪਾਂ ਉੱਥੋਂ ਆ ਗਏ। ਰਾਸਤੇ ਦੇ ਵਿੱਚ ਆਉਂਦਿਆਂ ਜਦੋਂ ਅਸੀਂ ਆ ਰਹੇ ਸੀ, ਜਦੋਂ ਪਿੰਡ ਕੋਹਾਲੀ 'ਚ ਆਪਾਂ ਐਂਟਰ ਕੀਤਾ, ਇਹਨਾਂ ਨੇ ਗਾੜੀ ਗੱਡੀਆਂ ਲਾ ਕੇ ਸਾਡੇ ਇੱਕ ਦੋ, ਇੱਕ ਸਕੋਰਪੀਓ ਗੱਡੀ ਆ ਅਠਾਸੀ ਅਠਾਸੀ ਨੰਬਰ ਆ, ਇੱਕ ਸਵਿਫਟ ਗੱਡੀ ਆ ਇਹਨਾਂ ਕੋਲ। ਇਹਨਾਂ ਨੇ ਜਦੋਂ ਸਾਡੇ ਗਾੜੀ ਲਾ ਕੇ ਗੱਡੀ 'ਤੇ ਮੇਰਾ ਸ- ਸਾਥੀ ਉਤਰਿਆ ਮਨਵੀਰ ਸਿੰਘ, ਜਦੋਂ ਉਹ ਉਤਰਿਆ ਇਹਨਾਂ ਨੇ ਉਸੇ ਵੇਲੇ ਉੱਤੇ ਹਮਲਾ ਕਰਤਾ। ਜਿੰਨੇ ਚਿਰ ਨੂੰ ਅਸੀਂ ਉਤਰੇ ਹਾਂ, ਇਹ ਹਮਲਾ ਕਰਕੇ ਤੇ ਉਸੇ ਵੇਲੇ ਵਾਪਸ ਭੱਜ ਗਏ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਕਿੱਥੇ ਉਹ ਐਡਮਿਟ ਨੇ?
ਵੇਖੋ ਜੀ, ਸਾਡੇ ਸਾਥੀ ਦੇ ਇਹਨਾਂ ਨੇ ਵਾਹਵਾ ਸੱਟਾਂ ਲਾਈਆਂ ਵਾ, ਮਤਲਬ ਕਿ ਇਸ ਟਾਈਮ ਅਸੀਂ ਲੋਪੋਕੇ ਹਸਪੀਟਲ ਉਹਨੂੰ ਐਡਮਿਟ ਕਰਾਇਆ ਵਾ। ਇਹ ਕਈਆਂ ਥਾਵਾਂ 'ਤੇ ਉਹਨਾਂ ਨੇ ਦਾਤਰ ਕਿਰਪਾਨਾਂ ਜਿਹੜੇ ਵੀ ਦਾਤ ਕੁਹਾੜੀਆਂ ਲਿਆਂਦੀਆਂ ਸੀ, ਉਹਨਾਂ ਨੇ ਮਾਰੀਆਂ ਉਹਦੇ 'ਤੇ। ਜਿੰਨੇ ਚਿਰ ਨੂੰ ਅਸੀਂ ਉਤਰਨ ਲੱਗੇ ਹਾਂ, ਓਨੇ ਚਿਰ ਨੂੰ ਉਹਨਾਂ ਨੇ ਸਾਡੇ ਸਾਥੀ ਦੇ ਸੱਟਾਂ ਲਾਤੀਆਂ।
ਪ੍ਰੀਤ ਸਿੰਘ।
ਇੱਕ ਤੁਹਾਡੇ ਤੇ ਪਿੰਡ ਦੇ ਸਰਪੰਚ ਵੱਲੋਂ ਦੋਸ਼ ਲਾਏ ਗਏ ਨੇ ਵੀ ਇਹ ਨਜਾਇਜ਼ ਮਤਲਬ ਤੇ ਜਦੋਂ ਮੈਂ ਇਹਨਾਂ ਇਹਨਾਂ ਨੂੰ ਡੱਕਿਆ ਤੇ ਗੱਲ ਪੈ ਗਏ।
ਇਹ ਸਾਨੂੰ ਦੋ ਵੇਚਦੇ ਨੇ ਤੇ ਕਰਦੇ ਨੇ, ਅਸੀਂ ਰੋਕਿਆ ਤੇ ਸਾਡੇ ਗਲ ਪੈਂਦੇ ਨੇ, ਸਾਡੇ ਬੰਦੇ ਦਾ ਜ਼ਖਮੀ ਕਰਦੇ ਆ।
ਨਹੀਂ ਜੀ, ਗਲ ਗੁਲ ਪੈਣ ਵਾਲੀ ਗੱਲ ਤਾਂ ਕੋਈ ਨਹੀਂ ਹੋਈ। ਆਪਣਾ ਨਾ ਸੱਜਣ ਮਿੱਤਰ ਆ ਅਭਿਸ਼ੇਕ ਮੁੰਡਾ, ਉਹਦੇ ਨਾਲ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਕੋਈ ਗਲੀ ਗੁਲੀ ਬਣਾਉਣ ਨੂੰ ਲੈ ਕੇ, ਤੇ ਉਹਦੇ ਨਾਲ ਇਹਨਾਂ ਦੀ ਦੋ ਤਿੰਨ ਵਾਰੀ ਤੂੰ ਤੂੰ ਮੈਂ ਮੈਂ ਵੀ ਹੋਈ ਆ ਪਿੰਡ ਦੇ ਵਿੱਚ, ਤੇ ਉਹਦੇ ਨਾਲ ਇਹਨਾਂ ਦੀ ਰੰਜਿਸ਼ ਸੀ। ਤੇ ਉਹ ਸਾਡੇ ਨਾਲ ਅੰਮ੍ਰਿਤਸਰ ਆਪਾਂ ਗਏ ਆ ਚਾਵਲਾ ਚਿਕਨ ਤੇ, ਤੇ ਉੱਥੇ ਇਹਨਾਂ ਨੇ ਉਹ ਸਾਡੇ ਨਾਲ ਹੀ ਤੇ ਇਹ ਵੇਖ ਕੇ ਤੇ ਉਹਦੇ ਗਲ ਪੈ ਗਏ ਆ, ਤੇ ਉੱਥੇ ਚਲੋ ਅਸੀਂ ਛਡਾ ਛਡੂ ਦਿੱਤਾ ਵਾ। ਤੇ ਉਸ ਤੋਂ ਬਾਅਦ ਉਹ ਤੇ ਮੈਂ ਅਸੀਂ ਪਿੰਡ ਨੂੰ ਆ ਰਹੇ ਹਾਂ ਰਾਤ ਬਾਰਾਂ ਕੁ ਵਜੇ ਕਰੀਬ, ਤੇ ਖਿਆਲੇ ਤੋਂ ਅੱਗੇ ਆ ਕੇ ਇਹਨਾਂ ਨੇ ਗਾੜੀ ਗੱਡੀ ਲਾ ਕੇ ਤੇ ਚਾਰ ਜਣੇ ਇਹ ਹੀ, ਦੂਜਾ ਗੋਰੂ ਤੇ ਮਨਵੀਰ, ਸਿੰਮੂ ਤੇ ਦੂਜਾ ਕੀ ਕਹਿੰਦੇ ਉਹਨੂੰ ਮਲਕੀਤ, ਤੇ ਨਾਲ ਇਹਨਾਂ ਦੇ ਨਾਲ ਦੋ ਤਿੰਨ ਅਣਪਛਾਤੇ ਬੰਦੇ ਸੀ ਕੋਈ ਇਹਨਾਂ ਦੇ ਕੋਈ ਸੱਜਣ ਮਿੱਤਰ ਹੋਣਗੇ ਜਿਹੜੇ ਵੀ, ਤੇ ਉਹ ਨਾਲ ਹੀ। ਤੇ ਇਹਨਾਂ ਨੇ ਉਹ ਇਹਨਾਂ ਨੇ ਗੱਡੀ ਗਾੜੀ ਕਰਤੀ ਸਾਡੇ, ਗੱਡੀ ਗਾੜੀ ਕਰਕੇ ਤੇ ਉਹਨੂੰ ਅਭੀ ਨੂੰ ਲਾ ਕੇ ਤੇ ਮੈਂ ਥੋੜ੍ਹਾ ਭੱਜ ਕੇ ਅੱਧਾ ਕਿੱਲਾ ਪਿਛਾਂਹ ਹੋ ਗਿਆ ਵੀ ਜਦੋਂ ਉਹਨਾਂ ਕੋਲ ਹਥਿਆਰ ਸੀ ਉਰੀ, ਤੇ ਮੈਂ ਥੋੜ੍ਹਾ ਅੱਧਾ ਕਿੱਲਾ ਭੱਜ ਕੇ ਪਿਛਾਂਹ ਹੋ ਗਿਆ ਵਾਂ, ਤੇ ਇਹ ਉਹਦੇ ਦਾਤਰ ਦੂਤਰ ਕਿਰਪਾਨਾਂ ਕਿਰਪੂਨਾਂ ਮਾਰਨ ਡੈ ਪਏ ਆ। ਉਹ ਜਦੋਂ ਬੇਹੋਸ਼ ਹੋ ਕੇ ਡਿੱਗ ਪਿਆ ਵਾ ਤੇ ਇਹ ਫਿਰ ਛੱਡ ਕੇ ਭੱਜ ਗਏ ਆ। ਉਸ ਤੋਂ ਬਾਅਦ ਫਿਰ ਉਹਨੂੰ ਮੈਂ ਪਾ ਕੇ ਨਾਲ ਗੱਡੀ ਦੀ ਮਗਰਲੀ ਸੀਟ 'ਤੇ ਤੇ ਫਿਰ ਮੈਂ ਲੈ ਆਇਆ ਉਹਨੂੰ। ਬਾਅਦ 'ਚ ਉਹਨੂੰ ਆਪਾਂ ਐਡਮਿਟ ਕਰਾ ਤਾ ਵਾ। ਤੇ ਗੱਲ ਇਹੋ ਹੋਈ, ਹੋਰ ਗੱਲ ਕੋਈ ਨਹੀਂ। ਬਾਕੀ ਜਿਹੜੀ ਨਸ਼ੇ ਦੀ ਗੱਲ ਕਰਦੇ ਆ ਇਹ, ਤੇ ਬਾ ਅਸੀਂ ਤੇ ਆਨੇ ਆ ਵੀ ਇਹਨਾਂ ਦਾ ਜਿਹੜਾ ਬੰਦਾ ਇਹਨਾਂ ਆਪਣਾ ਝੂਠੀ ਛਵੀ ਬਣਾਉਣ ਵਾਸਤੇ ਉਹਦੇ ਹਸਪਤਾਲ ਲੰਮੇ ਪਾਇਆ ਵਾ, ਉਹ ਉਹਨੂੰ ਵੀ ਲਿਆਂਦਾ ਜਾਵੇ ਸਾਹਮਣੇ, ਤੇ ਅਸੀਂ ਜਿਹੜਾ ਸਾਡੇ ਬੰਦੇ ਨੂੰ ਇਹਨਾਂ ਨੇ ਸੱਟਾਂ ਲਾਈਆਂ ਉਹਨੂੰ ਵੀ ਕਰਦੇ ਆ, ਉਹਨਾਂ ਨੂੰ ਦੋ ਦਿਨ ਅੰਦਰ ਤਾੜਦੇ ਆ ਤੇ ਇਹ ਪਤਾ ਲੱਗ ਜੂ ਵੀ ਕਿਹਨੂੰ ਤੋੜ ਜ਼ਿਆਦਾ ਵੱਜਦੀ ਹੈ ਤੇ ਕਿਹੜਾ ਲੱਤਾਂ ਬਾਹਾਂ ਮਾਰਦਾ ਵਾ, ਤੇ ਆਪੇ ਨਸ਼ੇ ਦਾ ਪਤਾ ਲੱਗ ਜਾਣਾ ਕੌਣ ਵੇਚਦਾ ਤੇ ਕੌਣ ਕੀ ਕਰਦਾ ਵਾ।
ਇਹ ਜਿਹੜੇ ਦੋਸ਼ ਲਾਏ ਗਏ ਨਸ਼ੇ ਦੇ, ਇਹ ਕੀ ਹੈ, ਕੀ ਹਿਸਾਬ ਕਿਤਾਬ?
ਇਹ ਬਿਲਕੁਲ ਝੂਠੇ ਆ ਜੀ, ਇਹ ਸਰਾਸਰ ਝੂਠੇ ਆ। ਬੜੀ ਵਾਰੀ ਇਹਨਾਂ ਨੇ ਅੱਗੇ ਵੀ ਪਿੰਡ ਦੇ ਵਿੱਚ ਇਲੈਕਸ਼ਨ ਵੇਲੇ ਵੀ ਸਾਡੇ ਖਿਲਾਫ ਪ੍ਰਚਾਰ ਕੀਤਾ ਸੀ ਵੀ ਇਹ ਚਿੱਟਾ ਵੇਚਦੇ, ਚਿੱਟਾ ਵੇਚਦੇ ਆ। ਤੇ ਮੈਂ ਉਦੋਂ ਵੀ ਸਪੀਚ ਦਿੰਦਿਆਂ ਇੱਕ ਵਾਰੀ ਆਖਿਆ ਸੀ ਵੀ ਇਹ ਵੀ ਬਾਬੇ ਜਾਗੋ ਸ਼ਹੀਦ ਆਪਣੇ ਇੱਥੇ ਸ਼ਹੀਦਾਂ ਸਾਹਿਬ ਦਾ ਗੁਰਦੁਆਰਾ ਵਾ, ਤੇ ਇਹ ਵੀ ਉੱਥੇ ਚੜ੍ਹ ਜਾਣ ਤੇ ਅਸੀਂ ਵੀ ਉੱਥੇ ਚੜ੍ਹ ਜਾਂਦੇ ਹਾਂ ਵੀ ਕੌਣ ਚਿੱਟਾ ਵੇਚਦਾ ਤੇ ਕੌਣ ਪੀਂਦਾ ਵਾ। ਇਹਨਾਂ ਦੇ ਨਾਲ ਜਿਹੜੇ ਬੰਦੇ ਤੁਰੇ ਫਿਰਦੇ ਆ ਇਹਨਾਂ ਦੇ ਗਰੁੱਪ 'ਚੋਂ ਵਿੱਚੋਂ ਇਹਨਾਂ ਨੂੰ ਪੁੱਛ ਲਿਆ ਜਾਵੇ ਵੀ ਤੁਹਾਡੇ ਇਹਨਾਂ ਦੇ ਗਰੁੱਪ 'ਚੋਂ ਕਿੰਨੇ ਬੰਦੇ ਚਿੱਟਾ ਵੇ ਵੇਚਦੇ ਆ ਤੇ ਕਿੰਨੇ ਬੰਦੇ ਫੀਮ ਖਾਂਦੇ ਆ ਤੇ ਚਿੱਟਾ ਪੀਂਦੇ ਕਿੰਨੇ ਬੰਦੇ। ਆਪੇ ਚ- ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਤੇ ਇਹ ਵੀ ਚੜ੍ਹਨ ਬ- ਗੁਰਦੁਆਰਾ ਸਾਹਿਬ ਤੇ ਅਸੀਂ ਵੀ ਚੜ੍ਹਦੇ ਹਾਂ। ਜੇ ਸਾਡੇ ਗਰੁੱਪ ਦੇ ਵਿੱਚੋਂ ਜਾਂ ਮੇਰੇ ਤੋਂ ਲਾ ਲਓ ਵੀ ਜੇ ਅੱਜ ਤੱਕ ਇੱਕ ਦਵਾਨੀ ਵੀ ਚਿੱਟੇ ਦੀ ਖਾਧੀ ਹੋਵੇ ਤੇ ਜਾਂ ਚਿੱਟਾ ਅੱਜ ਤੱਕ ਪੀਤਾ ਹੋਵੇ ਜਾਂ ਦਵਾਨੀ ਦਾ ਵੇਚਿਆ ਵੀ ਹੋਵੇ ਕਿਤੇ।
ਜਿਹੜਾ ਤੁਹਾਡਾ ਕੋਈ ਬੰਦਾ ਦਾਖਲ, ਉਹ ਕਿਹੜੀ ਜਗ੍ਹਾ ਤੇ ਦਾਖਲ ਹੈ ਤੇ ਕਿੰਨੀ ਕੁ ਸੱਟਾਂ ਨੇ?
ਉਹ ਉਹ ਲੋਪੋਕੇ ਹਸਪੀਟਲ ਐਡਮਿਟ ਹੈ, ਉਹਦੀ ਉੱਨੀ ਕੁ ਸਾਲ ਏਜ ਹੈ ਜੀ।
ਇਹ ਝਗੜਾ ਹੋਇਆ ਜੀ, ਦੋਵਾਂ ਪਾਰਟੀਆਂ ਦੀਆਂ ਦਰਖਾਸਤਾਂ ਆਈਆਂ ਨੇ ਤੇ ਦੋਵਾਂ ਪਾਰਟੀਆਂ ਦਾ ਇੱਕ ਇੱਕ ਬੰਦਾ ਜ਼ਖਮੀ ਹੋਇਆ, ਮਾੜੀ ਮਾੜੀ ਮਾਮੂਲੀ ਸੱਟਾਂ ਲੱਗੀਆਂ ਤੇ ਜੈ- ਜੈਸੀ ਸੂਰਤ ਹੋਏਗੀ ਵੈਸੇ ਕਾਰਵਾਈ ਕਰ ਦਿੱਤੀ ਜਾਏਗੀ।